ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ਰਾਮ ਰਹੀਮ ਨੂੰ, ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ, ਜਿਹੜਾ ਉਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ, ਪਰਵਾਹ ਨਹੀਂ ਕੀਤੀ ਉਹਨੇ, ਉਹਦੇ ਖਿਲਾਫ ਅਸੀਂ ਆਜ਼ਾਦ ਪੱਤਰ ਦੇ ਕੇ ਆਏ ਸਿੰਘ ਸਾਹਿਬ ਨੂੰ, ਨਾਲ ਪੈਨ ਡਰਾਈਵ ਵੀ ਦਿੱਤੀ ਆ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ Video ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ ਹੈ। ਉਹਨਾਂ ਨੂੰ ਬੇਨਤੀ ਕਰਕੇ ਆਏ ਆ ਭਈ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇੱਕ ਧਿਰ ਦਾ ਹੈ ਨਾ, ਉਹਨਾਂ ਦੀ Video ਆ, ਉਹਦੀ ਜਾਂਚ ਕਰਕੇ ਦੋਸ਼ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਏ।
ਤੁਸੀਂ ਸੁਖਬੀਰ ਬਾਦਲ ਦੀ ਪੱਖ 'ਚ ਆਏ ਹੋ ਤੁਸੀਂ?
ਵਿਰੋਧ ਚ ਆਏ ਹਾਂ।
ਵਿਰੋਧ 'ਚ ਆਏ ਹੋ।
ਆਪਣਾ ਨਾਮ ਦੱਸ
ਤੇ ਕੀ ਮੰਗ ਕੀ ਕਰਦੇ ਹੋ?
ਤੁਹਾਡੀ ਕੋਈ ਜਥੇਬੰਦੀ ਹੈ?
ਮੈਂ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਆ। ਮੈਂ ਅਮਰੀਕ ਸਿੰਘ ਸ਼ਾਹਪੁਰ ਹਲਕਾ ਡੇਰਾ ਬਾਬਾ ਨਾਨਕ ਤੋਂ ਆ। ਇਹ ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਨੇ, ਬਲਾਚੌਰ ਤੋਂ ਮੈਂਬਰ ਨੇ। ਅਸੀਂ ਦੋ ਮੈਂਬਰ ਆਏ ਆ। ਜਿੰਨਾ ਚਿਰ ਸਿਆਸੀ ਘਮਸਾਨ ਰਿਹਾ ਆਪਾਂ ਨਹੀਂ ਆਏ, ਦੋ ਤਰ੍ਹਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ।
ਥੱਲੇ ਕਰ ਥੱਲੇ ਕਰ।
ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਦਾ ਹੈ, ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ।
ਠੀਕ ਹੈ।
ਹਾਂ।
ਤੇ ਕੀ ਲੱਗਦਾ ਤੁਹਾਨੂੰ ਕਿ ਜੇ ਸੁਖਬੀਰ ਬਾਦਲ ਜੀ ਨੂੰ ਇਸ ਤਰ੍ਹਾਂ ਸਖਤ ਸਜ਼ਾ ਦਿੱਤੀ ਜਾਏਗੀ, ਜਿਸ ਤਰ੍ਹਾਂ ਪੰਥ ਦੇ ਛੇਕੇ ਬੰਦੇ ਰਾਮ ਰਹੀਮ ਨੂੰ ਮਿਲਦੇ ਰਹੇ ਨੇ, ਕੀ ਲੱਗਦਾ ਤੁਹਾਨੂੰ?
ਨਹੀਂ, ਕਿਉਂ ਨਾ ਸੱਦਿਆ ਜਾਏਗਾ, ਜ਼ਰੂਰ ਸੱਦਣਗੇ।
ਸੱਦਿਆ ਤਾਂ ਜਾਏਗਾ ਜੀ।
ਹਾਂ,
ਸੱਦਿਆ ਤਾਂ
ਪਰ ਉਹਨਾਂ ਨੇ ਕਿਹਾ ਜੀ ਮੈਂ ਗਲਤੀ ਸਵੀਕਾਰ ਕਰਦਾ ਜੋ ਸਰਕਾਰ ਦੌਰਾਨ ਹੋਈ ਹੈ।
ਨਹੀਂ ਨਹੀਂ, ਉਹ ਜੋ ਸਰਕਾਰ ਵੱਲੋਂ ਹੋਈਆਂ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ। ਜਿਹੜੀ ਇਹ ਉਹਨੇ ਗੁਨਾਹ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਗਿਆ ਏ, ਇਹਦੀ ਮਾਫੀ ਕਿੱਦਾਂ?
ਸੁਖਬੀਰ ਬਾਦਲ ਨੇ ਤੇ ਅੱਜ ਚਿੱਠੀ ਜਾਰੀ ਕਰਕੇ ਕਿਹਾ ਕਿ ਜੋ ਭੁੱਲਾਂ ਮੇਰੇ ਪਰਿਵਾਰ ਕੋਲ ਹੋਈਆਂ, ਮਤਲਬ ਕਿ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ।
ਇਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮਾਫੀ ਹੁੰਦੀ ਹੈ, ਗਲਤੀ ਦੀ। ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ। ਇਹ ਗਲਤੀ ਆ? ਗਲਤੀ ਹੁੰਦੀ ਜਿਹੜੀ ਅਣਜਾਣੇ 'ਚ ਹੋ ਜਾਵੇ।
ਇੱਕ ਵਾਰੀ, ਦੋ ਵਾਰੀ ਹੈ, ਬਾਰ ਬਾਰ ਮੀਟਿੰਗ।
ਇੱਕ ਮਿੰਟ।
ਚਾਰ ਪੰਜ ਵਾਰੀ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ਰਾਮ ਰਹੀਮ ਨੂੰ, ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ, ਜਿਹੜਾ ਉਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ, ਪਰਵਾਹ ਨਹੀਂ ਕੀਤੀ ਉਹਨੇ, ਉਹਦੇ ਖਿਲਾਫ ਅਸੀਂ ਇਜਾਜ਼ਤ ਪੱਤਰ ਦੇ ਕੇ ਆਏ ਹਾਂ ਸਿੰਘ ਸਾਹਿਬ ਨੂੰ, ਨਾਲ ਪੈਨ ਡਰਾਈਵ ਵੀ ਦਿੱਤੀ ਆ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ Video ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ ਹੈ। ਉਹਨਾਂ ਨੂੰ ਬੇਨਤੀ ਕਰਕੇ ਆਏ ਆ ਭਈ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇੱਕ ਧਿਰ ਦਾ ਹੈ ਨਾ, ਉਹਨਾਂ ਦੀ Video ਆ, ਉਹਦੀ ਜਾਂਚ ਕਰਕੇ ਦੋਸ਼ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ।
ਤੁਸੀਂ ਸੁਖਬੀਰ ਬਾਦਲ ਦੀ ਪੱਖ 'ਚ ਆਏ ਹੋ ਤੁਸੀਂ?
ਵਿਰੋਧ ਚ ਆਏ ਹਾਂ।
ਵਿਰੋਧ 'ਚ ਆਏ ਹੋ।
ਆਪਣਾ ਨਾਮ ਦੱਸ
ਤੇ ਕੀ ਮੰਗ ਕੀ ਕਰਦੇ ਹੋ?
ਤੁਹਾਡੀ ਕੋਈ ਜਥੇਬੰਦੀ ਹੈ?
ਮੈਂ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਆ। ਮੈਂ ਅਮਰੀਕ ਸਿੰਘ ਸ਼ਾਹਪੁਰ ਹਲਕਾ ਡੇਰਾ ਬਾਬਾ ਨਾਨਕ ਤੋਂ ਆ। ਇਹ ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਨੇ, ਬਲਾਚੌਰ ਤੋਂ ਮੈਂਬਰ ਨੇ। ਅਸੀਂ ਦੋ ਮੈਂਬਰ ਆਏ ਆ। ਜਿੰਨਾ ਚਿਰ ਸਿਆਸੀ ਘਮਸਾਨ ਰਿਹਾ ਆਪਾਂ ਨਹੀਂ ਆਏ, ਦੋ ਤਰ੍ਹਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ।
ਥੱਲੇ ਕਰ ਦਿਓ, ਥੱਲੇ ਕਰ ਦਿਓ।
ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਦਾ ਹੈ, ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ।
ਠੀਕ ਹੈ ਜੀ।
ਹਾਂ।
ਕੀ ਲੱਗਦਾ ਤੁਹਾਨੂੰ ਕਿ ਜੇ ਸੁਖਬੀਰ ਬਾਦਲ ਜੀ ਨੂੰ ਇਸ ਤਰ੍ਹਾਂ ਸਖਤ ਸਜ਼ਾ ਦਿੱਤੀ ਜਾਏਗੀ, ਜਿਸ ਤਰ੍ਹਾਂ ਪੰਥ ਦੇ ਛੇਕੇ ਬੰਦੇ ਰਾਮ ਰਹੀਮ ਨੂੰ ਮਿਲਦੇ ਰਹੇ ਨੇ, ਕੀ ਲੱਗਦਾ ਤੁਹਾਨੂੰ?
ਨਹੀਂ, ਕਿਉਂ ਨਾ ਸੱਦਿਆ ਜਾਏਗਾ, ਜ਼ਰੂਰ ਸੱਦਣਗੇ।
ਸੱਦਿਆ ਤਾਂ ਜਾਏਗਾ ਜੀ।
ਹਾਂ।
ਸੱਦਿਆ ਤਾਂ
ਉਹਨਾਂ ਨੇ ਕਿਹਾ ਜੀ ਮੈਂ ਗਲਤੀ ਸਵੀਕਾਰ ਕਰਦਾ ਜੋ ਸਰਕਾਰ ਦੌਰਾਨ ਹੋਈ।
ਨਹੀਂ, ਉਸ ਜੋ ਸਰਕਾਰ ਵੱਲੋਂ ਹੋਈਆਂ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ। ਜਿਹੜੀ ਇਹ ਉਹਨੇ ਗੁਨਾਹ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਗਿਆ ਏ, ਇਹਦੀ ਮਾਫੀ ਕਿੱਦਾਂ?
ਸੁਖਬੀਰ ਬਾਦਲ ਨੇ ਤੇ ਅੱਜ ਚਿੱਠੀ ਜਾਰੀ ਕਰਕੇ ਕਿਹਾ ਕਿ ਜੋ ਭੁੱਲਾਂ ਮੇਰੇ ਪਰਿਵਾਰ ਕੋਲ ਹੋਈਆਂ, ਮਤਲਬ ਕਿ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ।
ਇਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮੁਆਫੀ ਹੁੰਦੀ ਹੈ, ਗਲਤੀ ਦੀ। ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ। ਇਹ ਗਲਤੀ ਆ? ਗਲਤੀ ਹੁੰਦੀ ਜਿਹੜੀ ਅਣਜਾਣੇ 'ਚ ਹੋ ਜਾਵੇ।
ਇੱਕ ਵਾਰੀ, ਦੋ ਵਾਰੀ ਹੈ।
ਇੱਕ ਮਿੰਟ।
ਚਾਰ ਪੰਜ ਵਾਰੀ।